ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਦਾਸ ਕੁਝ ਬੇਨਤੀਆਂ ਕਰਨਾ ਚਾਹੁੰਦਾ। ਉਹ ਇਹ ਹਨ ਕਿ ਜਿਵੇਂ ਘੋਰ ਕਲਯੁਗ ਦੇ ਵਿੱਚ ਹਰ ਜੀਵ ਨੂੰ ਆਪਣੀ ਮੁਕਤੀ ਸਾਧਨਾ ਵਾਸਤੇ ਆਪਣੇ ਪਵਿੱਤਰ ਧਰਮ ਵਿੱਚ, ਮਰਯਾਦਾ ਵਿੱਚ ਰਹਿਣਾ ਪੈਂਦਾ ਹੈ। ਹਰ ਧਰਮ ਦਾ ਆਪਣੀ ਆਪਣੀ ਮਰਯਾਦਾ ਹੈ, ਆਪਣਾ ਆਪਣਾ ਨਿਸ਼ਾਨ ਹੈ। ਅਸੀਂ ਸਿੱਖ ਹਾਂ, ਅਸੀਂ ਗੁਰੂ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਵਡਭਾਗੇ ਹਾਂ ਕਿ ਸਾਨੂੰ ਸਿੱਖ ਧਰਮ ਵਿੱਚ ਜਨਮ ਲੈਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸਾਧ ਸੰਗਤ ਜੀ, ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸਾਡਾ ਜੋ ਸਿੱਖ ਧਰਮ ਹੈ, ਉਹ ਨਵੀਨ ਅਤੇ ਸਰਵ ਉੱਚ ਧਰਮ ਹੈ। ਨਵੀਨ ਅਤੇ ਸਰਵ ਉੱਚ ਇਸ ਕਰਕੇ ਹੈ ਕਿ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਇਲਾਹੀ ਬਾਣੀ ਸਾਰੇ ਧਰਮਾਂ ਨੂੰ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੰਦੀ ਹੈ ਅਤੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਉਪਦੇਸ਼ ਦਿੰਦੀ ਹੈ। ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੀ ਹੈ। ਇਸ ਦਾ ਜੋ ਆਪਣਾ ਨਿਸ਼ਾਨ ਹੈ, ਸ੍ਰੀ ਨਿਸ਼ਾਨ ਸਾਹਿਬ, ਜੋ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਣ ਵਾਸਤੇ, ਜਿਵੇਂ ਗੁਰੂ ਸਾਹਿਬਾਂ ਨੇ ਬਹੁਤ ਸਾਰੇ ਧਾਰਮਿਕ ਸਥਾਨ ਸਥਾਪਿਤ ਕੀਤੇ, ਇਸੇ ਤਰ੍ਹਾਂ ਹਰ ਸ਼ਹਿਰ ਵਿੱਚ, ਹਰ ਮੁਹੱਲੇ ਵਿੱਚ, ਹਰ ਨਗਰ ਵਿੱਚ, ਹਰ ਜਗ੍ਹਾ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਕਾਸ਼ ਕਰਨ ਵਾਸਤੇ, ਗੁਰੂ ਸਾਹਿਬ ਦਾ ਓਟ ਆਸਰਾ ਲੈਣ ਵਾਸਤੇ, ਸਾਡੀ ਸਿੱਖ ਰਹਿਤ ਮਰਯਾਦਾ ਅਨੁਸਾਰ ਸਾਡੇ ਜੀਵਨ ਵਿੱਚ ਜਨਮ ਤੋਂ ਲੈ ਕੇ ਸਾਡੇ ਆਨੰਦ ਕਾਰਜ ਸਾਹਿਬ, ਸਾਡੇ ਅੰਤਮ ਅਰਦਾਸ, ਸਾਰੇ ਜੋ ਵੀ ਸਾਡੇ ਕਰਮ ਕਾਂਡ ਹਨ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਅਸੀਂ ਉਸ ਦੀ ਮਰਯਾਦਾ ਵਿੱਚ ਰਹਿ ਕੇ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਕਰਨ ਵਾਸਤੇ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਵਾਸਤੇ ਅਤੇ ਸੁਖ ਆਸਨ ਸਾਹਿਬ ਕਰਨ ਵਾਸਤੇ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ ਜਾਂਦੇ ਹਨ। ਗੁਰਦੁਆਰਾ ਸਾਹਿਬ ਸਥਾਪਿਤ ਕਰਨ ਸਮੇਂ ਉਸੇ ਵਕਤ ਉਸ ਗੁਰਦੁਆਰਾ ਸਾਹਿਬ ਵਿੱਚ ਇੱਕ ਸ੍ਰੀ ਨਿਸ਼ਾਨ ਸਾਹਿਬ ਲਗਾਇਆ ਜਾਂਦਾ ਹੈ, ਜੋ ਪੁਰਾਤਨ ਸਮੇਂ ਤੋਂ ਜੋ ਮਰਯਾਦਾ ਹੈ, ਪ੍ਰਚਲਿਤ ਹੈ। ਸਾਧ ਸੰਗਤ ਜੀ, ਇੱਕ ਥੜਾ ਸਾਹਿਬ ਬਣਾ ਕੇ ਉਸ ਉੱਪਰ ਇੱਕ ਲੰਬੀ ਪਾਈਪ ਅਤੇ ਉਸ ਪਾਈਪ ਦੇ ਉੱਤੇ ਖੰਡਾ ਲਾ ਕੇ ਉਸ ਉੱਤੇ ਸ੍ਰੀ ਨਿਸ਼ਾਨ ਸਾਹਿਬ ਦਾ ਚੋਲਾ ਚੜਾਇਆ ਜਾਂਦਾ ਹੈ। ਉਹ ਚੋਲਾ ਜੋ ਕਿ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਅਸੀਂ ਕੇਸਰੀ ਨਿਸ਼ਾਨ ਦਾ ਦੇਖਦੇ ਹਾਂ, ਕਿਉਂਕਿ ਕੇਸਰ ਦੇ ਨਿਸ਼ਾਨ ਦੀ ਇੱਕ ਮਹੱਤਤਾ ਹੈ। ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਜੋ ਇਹ ਕੇਸਰੀ ਨਿਸ਼ਾਨ ਸਾਹਿਬ ਹੈ, ਉਹ ਇੱਕ ਸੁਨੇਹਾ ਦਿੰਦਾ ਕਿਸੇ ਯਾਤਰੀ ਨੂੰ ਰਾਤ ਕੱਟਣ ਵਾਸਤੇ, ਕਿਸੇ ਭੁੱਖੇ ਪਿਆਸੇ ਨੂੰ ਲੰਗਰ ਵਾਸਤੇ, ਕਿਸੇ ਹੋਰ ਦੁਖੀਏ ਨੂੰ ਉਸ ਦੀ ਜ਼ਰੂਰਤ ਵਾਸਤੇ ਇੱਕ ਅਗਵਾਈ ਕਰਦਾ ਕਿ ਤੂੰ ਆ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ ਹਨ, ਤੇਰੇ ਹਰ ਲੋੜ ਜੋ ਤੇਰੀ ਹੈ, ਜੋ ਵੀ ਜਿਸ ਤਰ੍ਹਾਂ ਦੀ ਵੀ ਤੈਨੂੰ ਜ਼ਰੂਰਤ ਹੈ, ਉਹ ਤੇਰੀ ਪੂਰੀ ਹੋਵੇਗੀ। ਹਰ ਤਰ੍ਹਾਂ ਦੇ ਸਾਡੇ ਸਿੱਖ ਧਰਮ ਵਿੱਚ ਜੋ ਫੈਸਲੇ ਹਨ, ਸ੍ਰੀ ਗੁਰਦੁਆਰਾ ਸਾਹਿਬ ਬੈਠ ਕੇ ਲਏ ਜਾਂਦੇ ਹਨ। ਤੇ ਸਾਧ ਸੰਗਤ ਜੀ, ਮੈਂ ਇਹ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਆਦਮੀ ਗੁਰਦੁਆਰਾ ਸਾਹਿਬ ਪਹੁੰਚਦਾ ਹੈ, ਤਾਂ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਪਹੁੰਚਣ ਦਾ ਜੋ ਰੋਲ ਅਦਾ ਕਰਦਾ ਹੈ, ਉਹ ਸ੍ਰੀ ਨਿਸ਼ਾਨ ਸਾਹਿਬ ਦਾ ਸੁਨੇਹਾ ਹੈ, ਕਿਉਂਕਿ ਇਹ ਦੂਰੋਂ ਹੀ ਝੁਲਦਾ ਨਜ਼ਰ ਆਉਂਦਾ ਹੈ। ਅਸੀਂ ਉੱਥੇ ਜਾ ਕੇ ਜਦੋਂ ਪੰਜ ਇਸ਼ਨਾਨਾ ਕਰਕੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਹਾਂ, ਤਾਂ ਅਸੀਂ ਪੜ੍ਹਦੇ ਵੀ ਹਾਂ, "ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।" ਤੋਂ ਇਸ ਨਿਸ਼ਾਨ ਸਾਹਿਬ ਦੀ ਜੋ ਪਵਿੱਤਰਤਾ ਹੈ, ਜੋ ਮਰਯਾਦਾ ਹੈ, ਉਹ ਸੁਭਾਵਕ ਇੱਕ ਉਸ ਪੁਰਾਤਨ ਮਰਯਾਦਾ ਦੇ ਨਾਲ ਜੁੜੀ ਹੋਈ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਝੁਲਾਇਆ। ਉਸ ਤੋਂ ਬਾਅਦ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਦੀ ਬਾਉਲੀ ਸਾਹਿਬ ਬਣਾਉਣ ਸਮੇਂ ਸ੍ਰੀ ਗੋਇੰਦਵਾਲ ਸਾਹਿਬ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ। ਸਾਧ ਸੰਗਤ ਜੀ, ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ ਵਿੱਚ ਇਹ ਵੀ ਦਰਜ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੱਚਖੰਡ ਜਾ ਕੇ ਆਏ, ਤਾਂ ਉਹਨਾਂ ਨੇ ਬਾਬਰ ਦੇ ਨਾਲ ਜੋ ਵਾਰਤਾਲਾਪ ਕੀਤਾ, ਉਸ ਵਿੱਚ ਵੀ ਇਹ ਕਿਹਾ ਕਿ ਸੱਚਖੰਡ ਵਿੱਚ ਕੇਸਰੀ ਨਿਸ਼ਾਨ ਝੂਲ ਰਹੇ ਹਨ। ਤਾਂ ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਤੋਂ ਬਾਅਦ ਸਤਿਕਾਰਯੋਗ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਗੁਰਗੱਦੀ ਤੇ ਬਿਰਾਜਮਾਨ ਹੋਏ, ਤਾਂ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ। ਤਾਂ ਸਾਧ ਸੰਗਤ ਜੀ, ਮੀਰੀ ਅਤੇ ਪੀਰੀ ਦੇ ਦੋ ਨਿਸ਼ਾਨ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਲਗਾਏ ਗਏ। ਸੰਗਤਾਂ ਨੂੰ ਹੁਕਮ ਕੀਤਾ ਕਿ ਇਹਨਾਂ ਤੇ ਜੋ ਚੋਲਾ ਸਾਹਿਬ ਹੈ, ਉਹ ਕੇਸਰੀ ਰੰਗ ਦਾ ਚੜਾਇਆ ਜਾਣਾ ਹੈ। ਤਾਂ ਸਾਧ ਸੰਗਤ ਜੀ, ਗੁਰੂ ਸਾਹਿਬਾਂ ਦੇ ਹੁਕਮ ਅਨੁਸਾਰ ਕੇਸਰੀ ਰੰਗ ਦਾ ਚੋਲਾ ਸਾਹਿਬ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਝੁਲਾਇਆ ਜਾ ਰਿਹਾ ਹੈ। ਤਾਂ ਸਾਧ ਸੰਗਤ ਜੀ, ਉਸ ਤੋਂ ਉਪਰੰਤ ਅੱਠਵੇਂ ਪਾਤਸ਼ਾਹ ਪੰਜੋਖਰਾ ਸਾਹਿਬ ਜਦੋਂ ਗਏ ਤਾਂ ਉਸ ਸਮੇਂ ਕਾਬਲ ਕੰਧਾਰ ਤੱਕ ਦੀਆਂ ਸੰਗਤਾਂ ਬਾਬਾ ਜੀ ਮਹਾਰਾਜ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚੀਆਂ। ਜਦੋਂ ਉਹ ਵਾਪਸ ਚੱਲਣ ਲੱਗੇ ਤਾਂ ਉਹਨਾਂ ਨੇ, ਸੰਗਤਾਂ ਨੇ ਬੇਨਤੀ ਕੀਤੀ, ਬਾਬਾ ਜੀ, ਅਸੀਂ ਦਰਸ਼ਨ ਕਿਵੇਂ ਕਰਾਂਗੇ? ਤਾਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਉਸ ਕੱਚੇ ਥਾਂ ਤੇ ਥੜਾ ਬਣਾ ਕੇ ਛੋਟਾ ਜਿਹਾ ਨਿਸ਼ਾਨ ਸਾਹਿਬ ਕੇਸਰੀ ਰੰਗ ਦਾ ਝੁਲਾਇਆ। ਸੰਗਤਾਂ ਨੂੰ ਬਚਨ ਕੀਤਾ ਕਿ ਜਿਸ ਨੇ ਵੀ ਸਾਡੇ ਨਾਲ ਬਚਨ ਕਰਨੇ ਹੋਣ, ਜਿਸ ਨੇ ਸਾਡੇ ਦਰਸ਼ਨ ਕਰਨੇ ਹੋਣ, ਇਸ ਨਿਸ਼ਾਨ ਸਾਹਿਬ ਵਿੱਚੋਂ ਕਰ ਸਕਦਾ ਹੈ। ਜਿਹੜੀਆਂ ਵੀ ਕਿਸੇ ਦੀਆਂ ਮਨੋਕਾਮਨਾ ਹੋਣ, ਉਹ ਇਸ ਨਿਸ਼ਾਨ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਸਕਦਾ ਹੈ। ਇੰਨੀ ਮਹਾਨਤਾ ਗੁਰੂ ਸਾਹਿਬਾਂ ਨੇ ਦਿੱਤੀ। ਦਸਵੇਂ ਪਾਤਸ਼ਾਹ ਨੇ ਵੀ ਹਰ ਥਾਂ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ। ਸਾਧ ਸੰਗਤ ਜੀ, ਇੱਕ ਆਮ ਮਰਯਾਦਾ ਪ੍ਰਚਲਿਤ ਹੈ, ਕੇਸਰੀ ਉਤਪੰਨ ਹੁੰਦਾ ਹੈ ਕੇਸਰ ਤੋਂ, ਤਾਂ ਕੇਸਰ ਦਾ ਟਿੱਕਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੱਜ ਤੱਕ ਲਗਾਇਆ ਜਾ ਰਿਹਾ ਹੈ। ਸ੍ਰੀ ਹਜੂਰ ਸਾਹਿਬ ਵਿਖੇ ਅੱਜ ਵੀ ਸ਼ਸਤਰਾਂ ਨੂੰ ਕੇਸਰ ਦਾ ਟਿੱਕਾ ਲਗਾਇਆ ਜਾ ਰਿਹਾ ਹੈ ਅਤੇ ਸੰਗਤਾਂ ਨੂੰ ਵੀ ਕੇਸਰ ਦਾ ਟਿੱਕਾ ਲਗਾਇਆ ਜਾ ਰਿਹਾ ਹੈ। ਹੁਣ ਇਸ ਗੱਲ ਤੇ ਆਈਏ ਕਿ ਪਤਾ ਨਹੀਂ ਵੀ ਅੱਜ ਕਿਸ ਤਰ੍ਹਾਂ ਸਾਡੇ ਸਤਿਕਾਰਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਹੋਰ ਤਖਤਾਂ ਦੇ ਜਥੇਦਾਰ ਸਾਹਿਬਾਂ ਨੂੰ ਇੱਕ ਹੁਕਮ ਜਾਰੀ ਕਰਕੇ ਅੱਜ ਤੜਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਅਤੇ ਪੀਰੀ ਦੇ ਜੋ ਨਿਸ਼ਾਨ ਸਾਹਿਬ ਹਨ, ਸ੍ਰੀ ਦਰਬਾਰ ਸਾਹਿਬ ਦੇ ਉੱਪਰ ਜੋ ਨਿਸ਼ਾਨ ਸਾਹਿਬ ਹੈ, ਉਹਨਾਂ ਦੇ ਉੱਤੇ ਬਸੰਤੀ ਰੰਗ ਦਾ ਚੋਲਾ ਸਾਹਿਬ ਪਹਿਨਾ ਦਿੱਤਾ ਗਿਆ ਹੈ। ਸੋ ਇਹ ਬਸੰਤੀ ਰੰਗ ਦਾ ਚੋਲਾ ਸਾਹਿਬ ਜੋ ਚੜ੍ਹਾਇਆ ਜਾ ਰਿਹਾ ਹੈ, ਇਸ ਦਾ ਕੀ ਤਰਕ ਹੈ, ਕੀ ਕਾਰਨ ਹੈ ਕਿ ਕੇਸਰੀ ਰੰਗ ਨੂੰ ਅੱਜ ਅਸੀਂ ਪੰਜ ਪਿਆਰੇ ਨਗਰ ਕੀਰਤਨਾਂ ਦੀ ਅਗਵਾਈ ਕਰਦੇ ਹਨ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਂਦੇ ਸਮੇਂ ਪੰਜ ਪਿਆਰੇ ਕੇਸਰੀ ਚੋਲਾ ਸਾਹਿਬ ਪਹਿਨਦੇ ਹਨ, ਕੇਸਰੀ ਨਿਸ਼ਾਨ ਸਾਹਿਬ ਉਠਾਉਂਦੇ ਹਨ। ਉਸ ਸਮੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਸ ਵੇਲੇ ਕੇਸਰੀ ਨਿਸ਼ਾਨ ਦੇ ਚੋਲੇ ਸਾਹਿਬ ਚੜ੍ਹਾਏ ਤਾਂ ਉਹਨਾਂ ਨੇ ਆਪਣਾ ਚੋਲਾ ਵੀ ਕੇਸਰੀ ਰੰਗ ਦਾ ਪਾਇਆ। ਅੱਜ ਜੇ ਦੇਖਿਆ ਜਾਵੇ ਤਾਂ ਸਾਡੇ ਹੋਰ ਸਤਿਕਾਰਯੋਗ ਧਰਮਾਂ ਦੇ ਵਿੱਚ ਜੋ ਬਸੰਤੀ ਰੰਗ ਹੈ, ਉਹ ਮਤਲਬ ਇੱਕ ਹਿੰਦੂ ਧਰਮ ਦੇ ਵਿੱਚ ਰਾਧਿਕਾ ਮਾਤਾ ਜੀ ਦੇ ਇੱਕ ਦੁਪੱਟੇ ਦਾ ਰੰਗ ਹੈ, ਜਿਸ ਨੂੰ ਬੜੇ ਹੀ ਸਤਿਕਾਰ ਦੇ ਨਾਲ ਹਿੰਦੂ ਧਰਮ ਵਿੱਚ ਮਤਲਬ ਪ੍ਰਚਾਰਿਆ ਜਾਂਦਾ, ਸਤਿਕਾਰਿਆ ਜਾਂਦਾ। ਜੋ ਭਗਵਾ ਰੰਗ ਹੈ, ਉਹ ਸਤਿਕਾਰਯੋਗ ਸੀਤਾ ਮਾਤਾ ਦੇ ਦੁਪੱਟੇ ਦਾ ਰੰਗ ਹੈ, ਇੱਕ ਸੁਹਾਗ ਦਾ ਪ੍ਰਤੀਕ ਹੈ। ਤੋ ਅਸੀਂ ਅੱਜ ਇਹ ਪਤਾ ਨਹੀਂ ਕਿਸ ਕਰਕੇ ਇਸ ਰੰਗ ਨੂੰ ਛੱਡ ਕੇ ਬਸੰਤੀ ਰੰਗ ਵੱਲ ਕਿਉਂ ਤੁਰ ਪਏ ਹਾਂ। ਬੜੀ ਵੱਡੀ ਇੱਕ ਚਿੰਤਾ ਦੀ ਗੱਲ ਹੈ ਕਿ ਅੱਜ ਲੋੜ ਹੈ ਸੰਗਤਾਂ ਨੂੰ, ਪੰਥ ਨੂੰ ਤਕੜਾ ਕਰਨ ਦੀ, ਨਾਮ ਨਾਲ ਜੋੜਨ ਦੀ, ਅੰਮ੍ਰਿਤ ਛਕਾਉਣ ਦੀ। ਅੱਜ ਅਸੀਂ ਆਪਣਾ ਜੋ ਨਿਸ਼ਾਨ ਸਾਡੇ ਸੰਤਾਂ ਮਹਾਂਪੁਰਖਾਂ ਨੇ ਕੁਰਬਾਨੀਆਂ ਦਾ ਤਰਕ ਦੇ ਕੇ, ਕੁਰਬਾਨੀਆਂ ਕਰਕੇ ਉਸ ਤਿਰੰਗੇ ਵਿੱਚ ਸਭ ਤੋਂ ਉੱਪਰ ਕਰਾਇਆ। ਕੇਸਰੀ ਰੰਗ ਜੋ ਸੀ, ਉਹ ਪਹਿਲਾਂ ਉੱਪਰ ਨਹੀਂ ਸੀ। ਤਾਂ ਉਹ ਅੱਜ ਐਨ 15 ਅਗਸਤ ਦੇ ਮੌਕੇ ਜਦੋਂ ਪੂਰੀ ਸਰਕਾਰ, ਸੈਂਟਰ ਦੀ ਸਰਕਾਰ ਉਸ ਤਿਰੰਗੇ ਨੂੰ ਝੁਲਾਉਣ ਜਾ ਰਹੀ ਹੈ, ਜਿਸ ਵਿੱਚ ਸਿੱਖਾਂ ਦਾ ਸਭ ਤੋਂ ਪਵਿੱਤਰ ਕੇਸਰੀ ਰੰਗ ਝੰਡੇ ਦੇ ਉੱਪਰ ਹੈ, ਪਰ ਅਸੀਂ ਉਸ ਝੰਡੇ ਦੇ ਉੱਪਰਲੇ ਰੰਗ ਨੂੰ ਛੱਡ ਕੇ ਅਸੀਂ ਬਸੰਤੀ ਰੰਗ ਦੇ ਮਗਰ ਚੱਲ ਪਏ ਹਾਂ। ਅੱਜ ਅਸੀਂ ਇਹ ਮੰਨ ਲਿਆ ਹੈ ਕਿ ਜਿਹੜਾ ਤਿਰੰਗੇ ਦੇ ਵਿੱਚ ਜੋ ਰੰਗ ਹੈ ਕੇਸਰੀ, ਉਹ ਸਾਡਾ ਨਹੀਂ ਹੈ। ਸਾਡਾ ਰੰਗ ਕਿਹੜਾ ਹੈ? ਸਾਡਾ ਰੰਗ ਅਸੀਂ ਅੱਜ ਸਿੱਖ ਕੌਮ ਦੇ ਜੋ ਪੰਥ ਦੀ ਅਗਵਾਈ ਕਰਨ ਵਾਲੇ ਸਾਡੇ ਜਥੇਦਾਰ ਸਾਹਿਬ ਨੇ, ਉਹਨਾਂ ਨੇ ਇਹ ਮੰਨ ਲਿਆ ਕਿ ਸਾਡਾ ਰੰਗ ਬਸੰਤੀ ਹੈ। ਨਹੀਂ, ਸਾਡੇ ਗੁਰੂ ਸਾਹਿਬਾਨ ਨੇ ਕੇਸਰੀ ਰੰਗ ਸਾਨੂੰ ਦਿੱਤਾ। ਕੇਸਰੀ ਰੰਗ ਪਿੱਛੇ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ, ਬੜਾ ਹੀ ਇਸੇ ਪਿੱਛੇ ਸੰਘਰਸ਼ ਹੋਇਆ। ਤੇ ਸਾਧ ਸੰਗਤ ਜੀ, ਅੱਜ ਬੜੇ ਚੰਦ ਸ਼ਬਦਾਂ ਦੇ ਨਾਲ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ, ਪਤਾ ਨਹੀਂ ਤਿੰਨ ਜਥੇਦਾਰ ਸਾਹਿਬ, ਪਤਾ ਨਹੀਂ ਚਾਰ ਜਥੇਦਾਰ ਸਾਹਿਬ, ਮੈਨੂੰ ਇੱਕ ਤਾਂ ਇਹ ਵਿਸ਼ਵਾਸ ਹੈ ਕਿ ਸ੍ਰੀ ਹਜੂਰ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਸਾਹਿਬ ਇਸ ਫੈਸਲੇ ਨੂੰ ਕਦੇ ਵੀ ਨਹੀਂ ਮੰਨਣਗੇ ਅਤੇ ਕਦੇ ਵੀ ਉਹ ਅਜਿਹੇ ਫੈਸਲੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਉੱਥੇ ਜੋ ਨਿਸ਼ਾਨ ਸਾਹਿਬ ਕੇਸਰੀ ਰੰਗ ਦੇ ਝੂਲਦੇ ਹਨ, ਉਹੀ ਝੂਲਦੇ ਰਹਿਣਗੇ। ਸੋ ਮੈਂ ਸਮੂਹ ਸੰਗਤਾਂ ਨੂੰ, ਸਾਧ ਸੰਗਤ ਜੀ, ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਵੇਲੇ 1999 ਵਿੱਚ 300 ਸਾਲਾ ਮਨਾਇਆ ਗਿਆ, ਉਸ ਸਮੇਂ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਵਾਜਪਾਈ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਆਏ, ਉਹਨਾਂ ਦੇ ਕੇਸਰੀ ਰੰਗ ਦੀ ਦਸਤਾਰ ਸਜਾਈ ਗਈ। ਤੇ 550 ਸਾਲੇ ਮੌਕੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਸੁਲਤਾਨਪੁਰ ਸਾਹਿਬ ਆਏ, ਸਾਧ ਸੰਗਤ ਜੀ, ਉੱਥੇ ਵੀ ਉਹਨਾਂ ਨੂੰ ਕੇਸਰੀ ਰੰਗ ਦੀ ਦਸਤਾਰ ਪਹਿਨਾਈ ਗਈ। ਤਾਂ ਅੱਜ ਸਾਨੂੰ ਇਹ ਨਹੀਂ ਪਤਾ ਕਿ ਸਾਨੂੰ ਕੇਸਰੀ ਰੰਗ ਤੋਂ ਡਰ ਕਿਉਂ ਲੱਗਣ ਲੱਗ ਗਿਆ ਹੈ। ਮੈਂ ਇਹ ਦਾਅਵਾ ਕਰਦਾ ਕਿ ਅਸੀਂ ਅੱਜ ਇਸ ਕੇਸਰੀ ਰੰਗ ਨੂੰ ਛੱਡ ਕੇ ਉਸ ਬਸੰਤੀ ਰੰਗ ਮਗਰ ਤੁਰ ਪਏ ਹਾਂ। ਤਾਂ ਇਹ ਠੀਕ ਹੈ ਕਿ ਸ਼੍ਰੋਮਣੀ ਕਮੇਟੀ ਦੇ ਸਤਿਕਾਰਯੋਗ ਮੈਨੇਜਰ ਸਾਹਿਬ, ਸਕੱਤਰ ਸਾਹਿਬ ਉੱਪਰਲਾ ਹੁਕਮ ਮੰਨ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਇਹ ਬਸੰਤੀ ਰੰਗ ਦਾ ਚੋਲਾ ਪਹਿਨਾ ਦੇਣਗੇ, ਪਰ ਪਿੰਡਾਂ ਦੇ ਵਿੱਚ ਇਹ ਇੱਕ ਬਹੁਤ ਵੱਡਾ ਵਿਵਾਦ ਖੜ੍ਹਾ ਹੋਊਗਾ। ਉਸ ਵਿਵਾਦ ਦੇ ਵਿੱਚ ਕਲੇਸ਼ ਹੋਊਗਾ, ਉਸ ਕਲੇਸ਼ ਦੇ ਵਿੱਚ ਬਹੁਤ ਹੀ ਖੂਨ ਖਰਾਬਾ ਹੋ ਸਕਦਾ ਹੈ। ਫਿਰ ਉਸ ਦਾ, ਸਾਧ ਸੰਗਤ ਜੀ, ਦੱਸੋ ਜ਼ਿੰਮੇਵਾਰ ਕੌਣ ਹੋਵੇਗਾ? ਸੋ ਇਸ ਦੇ ਨਾਲ, ਸਾਧ ਸੰਗਤ ਜੀ, ਜੋ ਨੀਲੇ ਰੰਗ ਦੀ ਇੱਕ ਨਾਲ ਉਹ ਮਤਲਬ ਐਗਜ਼ਾਮਪਲ ਦਿੱਤੀ ਗਈ ਹੈ, ਹੁਕਮ ਕੀਤਾ ਗਿਆ ਹੈ, ਉਹ ਮੰਨਣਯੋਗ ਹੈ ਕਿ ਕੇਸਰੀ ਦੇ ਨਾਲ ਨੀਲੇ ਰੰਗ ਦਾ ਜੋ ਚੋਲਾ ਸਾਹਿਬ ਪਹਿਨਾਇਆ ਜਾਂਦਾ ਹੈ, ਉਹ ਸਾਡੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਸਥਾਨਾਂ ਤੇ ਸਾਡੇ ਸਤਿਕਾਰਯੋਗ ਬੁੱਢਾ ਦਲ ਨਿਹੰਗ ਸਿੰਘ ਦੀਆਂ ਜੋ ਜਥੇਬੰਦੀਆਂ ਪ੍ਰਬੰਧ ਕਰਦੀਆਂ ਹਨ, ਉੱਥੇ ਨੀਲਾ ਹੀ ਚੜ੍ਹਾਇਆ ਜਾਂਦਾ ਹੈ, ਉਸ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਪਰ ਇੱਕ ਕੇਸਰੀ ਨਿਸ਼ਾਨ ਨੂੰ ਛੱਡ ਕੇ ਉਸ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦਾ ਰੰਗ ਜੇ ਆਪਾਂ ਕਹੀਏ ਕਿ ਇਹ ਬਸੰਤੀ ਰੰਗ ਮਤਲਬ ਕਰਨਾ ਹੈ, ਤਾਂ ਸਾਧ ਸੰਗਤ ਜੀ, ਇਹ ਇੱਕ ਬਹੁਤ ਵੱਡੀ ਸਾਡੀ ਕੁਰਹਿਤ ਹੈ ਜੋ ਸਾਨੂੰ ਕਦੇ ਵੀ ਗੁਰੂ ਸਾਹਿਬ ਮਾਫ ਨਹੀਂ ਕਰਨਗੇ। ਜੇ ਅੱਜ ਅਸੀਂ ਸੋਚਦੇ ਹਾਂ ਕਿ ਅੱਜ ਬਹੁਤ ਹੀ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਪੰਥ ਕਰ ਰਿਹਾ ਹੈ, ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ, ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ, ਏਜੰਸੀ ਦੀ ਸਾਜ਼ਿਸ਼ ਹੈ, ਕਿਸੇ ਸਰਕਾਰ ਦੀ ਸਾਜ਼ਿਸ਼ ਹੈ। ਤਾਂ ਸਾਧ ਸੰਗਤ ਜੀ, ਇਹ ਦਿਨ ਦੂਰ ਨਹੀਂ ਹੈ ਕਿ ਅਸੀਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਬੜੇ ਸੰਘਰਸ਼ ਦੇ ਨਾਲ ਲਈ ਸੀ, ਅਸੀਂ ਉਸ ਤੋਂ ਵੀ ਹੱਥ ਧੋ ਬੈਠਾਂਗੇ। ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਸੰਤ ਮਹਾਂਪੁਰਖ, ਸਾਰੀਆਂ ਸੰਪਰਦਾਵਾਂ ਦੇ ਸੰਤਾਂ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਡਟ ਕੇ ਪਹਿਰਾ ਦਿਓ ਤੇ ਇਸ ਫੈਸਲੇ ਨੂੰ ਬਦਲਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਫੈਸਲਾ ਬਦਲਿਆ ਜਾ ਸਕਦਾ ਹੈ, ਇਸ ਨੂੰ ਬਦਲਿਆ ਜਾਵੇ। ਸਾਡਾ ਰੰਗ ਕੇਸਰੀ ਹੈ, ਕੇਸਰੀ ਰਹੇਗਾ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹੋ ਜਿਹੇ ਸਿੰਘ ਇਸ ਕੇਸਰੀ ਨਿਸ਼ਾਨ ਵਾਸਤੇ ਕੁਰਬਾਨੀਆਂ ਦੇਣ ਵਾਸਤੇ ਵੀ ਨਿਕਲਣਗੇ, ਤਿਆਰ ਹੋਣਗੇ। ਤੇ ਜੇ ਪਿੰਡਾਂ ਦੇ ਵਿੱਚ ਧੱਕੇ ਦੇ ਨਾਲ ਬਸੰਤੀ ਰੰਗ ਦਾ ਚੋਲਾ ਚੜ੍ਹਾਏ ਜਾਣਗੇ ਤਾਂ ਉੱਥੇ ਕਲੇਸ਼ ਵੀ ਹੋਊਗਾ, ਹੋਰ ਖੂਨ ਖਰਾਬਾ ਵੀ ਹੋਊਗਾ। ਇਹਨਾਂ ਸਾਰੀਆਂ ਗੱਲਾਂ ਦਾ ਜ਼ਿੰਮੇਵਾਰ ਕੌਣ ਹੋਵੇਗਾ? ਇਹ ਬੈਠ ਕੇ ਸਿੰਘ ਸਾਹਿਬ ਵਿਚਾਰ ਕਰਨ। ਮੇਰੀ ਬੇਨਤੀ ਹੈ ਸਮੂਹ ਸਿੱਖ ਕੌਮ ਦੇ ਜਥੇਬੰਦੀਆਂ ਦੇ ਸਾਰੇ ਨੁਮਾਇੰਦਿਆਂ ਨੂੰ, ਪ੍ਰਧਾਨਾਂ ਨੂੰ, ਸਾਰੇ ਜਿੰਨੇ ਵੀ ਗੁਰਸਿੱਖ ਹਨ ਕਿ ਆਓ ਆਪਾਂ ਪਹਿਰਾ ਦਈਏ, ਇਸ ਕੇਸਰੀ ਨਿਸ਼ਾਨ ਸਾਹਿਬ ਦੇ ਕੇਸਰੀ ਰੰਗ ਨੂੰ ਬਰਕਰਾਰ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।